ਹਾਂਜੀ ਦੋਸਤੋ, ਵਿਆਹ ਨੂੰ ਬਹੁਤ ਪਵਿੱਤਰ ਬੰਧਨ ਮੰਨਿਆ ਜਾਂਦਾ ਹੈ। ਇਸ ਵਿੱਚ ਦੋ ਲੋਕ ਸੱਤ ਜਨਮਾਂ ਤੱਕ ਇੱਕ ਦੂਜੇ ਨਾਲ ਜੁੜਦੇ ਹਨ। ਵਿਆਹ ਤੋਂ ਪਹਿਲਾਂ ਪਰਿਵਾਰ ਵਾਲੇ ਕਈ ਤਰੀਕਿਆਂ ਨਾਲ ਪੜਤਾਲ ਕਰਦੇ ਹਨ। ਲੜਕਾ ਲੜਕੀ ਸਭ ਕੁਝ ਹੋਣ ਤੋਂ ਬਾਅਦ ਹੀ ਰਿਸ਼ਤੇ ਨੂੰ ਅੱਗੇ ਵਧਾਉਂਦੇ ਹਨ, ਪਰ ਇਸ ਤੋਂ ਬਾਅਦ ਵੀ ਕਈ ਵਾਰ ਲੋਕ ਧੋਖੇ ਦਾ ਸ਼ਿਕਾਰ ਹੋ ਜਾਂਦੇ ਨੇ। ਫਿਰੋਜ਼ਾਬਾਦ 'ਚ ਇੱਕ ਔਰਤ ਨਾਲ ਅਜਿਹਾ ਹੀ ਧੋਖਾਧੜੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਉਸ ਦੇ ਪਿਤਾ ਨੇ ਆਪਣੀ ਸਾਰੀ ਬਚਤ ਆਪਣੀ ਧੀ ਦੇ ਵਿਆਹ ਲਈ ਲਗਾ ਦਿੱਤੀ ਸੀ, ਪਰ ਵਿਆਹ ਵਾਲੀ ਰਾਤ ਹੀ ਉਸ ਦੇ ਪਤੀ ਨੇ ਅਜਿਹੀ ਗੱਲ ਕਹੀ ਜਿਸ ਤੋਂ ਬਾਅਦ ਦੋਵਾਂ ਦੇ ਤਲਾਕ ਦੀ ਨੌਬਤ ਆ ਗਈ। ਮਾਮਲਾ ਜਸਰਾਣਾ ਦੇ ਪਿੰਡ ਮਦਨਪੁਰ ਦਾ ਹੈ। ਇੱਥੇ ਰਹਿਣ ਵਾਲੀ ਲੜਕੀ ਦਾ ਵਿਆਹ ਆਗਰਾ ਦੇ ਪਿੰਡ ਬਰੌਲੀ ਦੇ ਰਹਿਣ ਵਾਲੇ ਸ਼ੁਭਮ ਨਾਲ ਹੋਇਆ ਸੀ। ਲੜਕੀ ਦੇ ਪਿਤਾ ਨੇ ਵਿਆਹ ਤੇ ਕਰੀਬ 35 ਲੱਖ ਰੁਪਏ ਖਰਚ ਕੀਤੇ ਸਨ। ਵਿਆਹ ਤੋਂ ਬਾਅਦ ਜਦੋਂ ਲੜਕੀ ਆਪਣੇ ਸਹੁਰੇ ਘਰ ਆਈ ਤਾਂ ਉਸ ਦੇ ਪਤੀ ਨੂੰ ਉਸ ਦੇ ਨੇੜੇ ਆਉਣ ਤੋਂ ਇਨਕਾਰ ਕਰ ਦਿੱਤਾ। ਇੰਨਾ ਹੀ ਨਹੀਂ, ਵਿਆਹ ਵਾਲੀ ਰਾਤ ਉਸ ਦੇ ਪਤੀ ਨੇ ਲੜਕੀ ਨੂੰ ਆਪਣੀ ਪ੍ਰੇਮਿਕਾ ਦੀ ਫੋਟੋ ਦਿਖਾਉਂਦੇ ਹੋਏ ਕਿਹਾ ਕਿ ਉਹ ਉਸ ਨਾਲ ਪਿਆਰ ਕਰਦਾ ਹੈ। ਇਸ ਤੋਂ ਬਾਅਦ ਲੜਕੀ ਦੀ ਦੁਨੀਆ ਤਬਾਹ ਹੋ ਗਈ। ਲੜਕੀ ਮੁਤਾਬਕ ਵਿਆਹ ਵਾਲੀ ਰਾਤ ਹੀ ਉਸ ਦੇ ਪਤੀ ਨੇ ਉਸ ਨੂੰ ਆਪਣੀ ਪ੍ਰੇਮਿਕਾ ਨਾਲ ਤਸਵੀਰ ਦਿਖਾਈ ਸੀ। ਪਤੀ ਨੇ ਕਿਹਾ ਕਿ ਇਹ ਵਿਆਹ ਉਸ ਦੇ ਖਿਲਾਫ ਕਰਵਾਇਆ ਗਿਆ। ਇਹ ਸੁਣ ਕੇ ਕੁੜੀ ਦਾ ਦਿਲ ਟੁੱਟ ਗਿਆ। ਲੜਕੀ ਦਾ ਕਹਿਣਾ ਹੈ ਕਿ ਜਦੋਂ ਉਸ ਨੇ ਇਸ ਦਾ ਵਿਰੋਧ ਕੀਤਾ ਤਾਂ ਉਸ ਦੇ ਪਤੀ ਨੇ ਉਸ ਨੂੰ ਕੁੱਟਿਆ। ਇਸ ਤੋਂ ਬਾਅਦ ਉਹ ਰੋਂਦੀ ਹੋਈ ਕਮਰੇ ਤੋਂ ਬਾਹਰ ਆ ਗਈ। ਲੜਕੀ ਦਾ ਦੋਸ਼ ਹੈ ਕਿ ਉਸ ਦੇ ਸਹੁਰੇ ਪਰਿਵਾਰ ਨੇ ਇਸ ਘਟਨਾ ਤੇ ਚੁੱਪ ਧਾਰੀ ਰੱਖੀ। ਇਸ ਤੋਂ ਬਾਅਦ ਲੜਕੀ ਨੇ ਆਪਣੇ ਮਾਤਾ-ਪਿਤਾ ਨੂੰ ਘਰ ਬੁਲਾ ਕੇ ਸਾਰੀ ਗੱਲ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸੀ। ਜਦੋਂ ਲੜਕੀ ਦੇ ਪਰਿਵਾਰਕ ਮੈਂਬਰ ਧੀ ਦੇ ਸਹੁਰੇ ਘਰ ਆਏ ਤਾਂ ਪਰਿਵਾਰ ਨੇ ਮਾਮਲਾ ਸ਼ਾਂਤ ਕਰਵਾਇਆ। ਮੁੰਡੇ ਵਾਲਿਆਂ ਨੇ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਪਤੀ ਦਾ ਵਿਹਾਰ ਉਹੀ ਰਿਹਾ। ਇਸ ਕਾਰਨ ਲੜਕੀ ਆਪਣੇ ਪੇਕੇ ਘਰ ਪਰਤ ਗਈ। ਹੁਣ ਲੜਕੀ ਨੇ ਐਸਐਸਪੀ ਨੂੰ ਸ਼ਿਕਾਇਤ ਕੀਤੀ। ਲੜਕੀ ਨੇ ਆਪਣੇ ਲਈ ਇਨਸਾਫ ਦੀ ਮੰਗ ਕੀਤੀ, ਨਾਲ ਹੀ ਵਿਆਹ ਤੇ ਹੋਇਆ ਖਰਚਾ ਵਾਪਸ ਕਰਨ ਦੀ ਮੰਗ ਕੀਤੀ। ਲੜਕੀ ਦਾ ਕਹਿਣਾ ਹੈ ਕਿ ਉਸ ਦੀ ਜ਼ਿੰਦਗੀ ਬਰਬਾਦ ਹੋ ਗਈ, ਘੱਟੋ ਘੱਟ ਉਸ ਦੇ ਪਿਤਾ ਦੀ ਮਿਹਨਤ ਦੀ ਕਮਾਈ ਜਿਹੜੀ ਵਾਪਸ ਦਿੱਤੀ ਜਾਵੇ।